ਦਾਸ ਜਸਬੀਰ ਸਿੰਘ, ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਕਿਹੜੇ ਵਿਸ਼ੇ 'ਚ ਅੱਜ ਮੀਟਿੰਗ ਕੀਤੀ ਗਈ?
ਅੱਜ ਅਸੀਂ 26 ਜਨਵਰੀ ਨੂੰ ਕੋਈ ਵੱਡਾ ਜਿਹੜਾ ਸੰਘਰਸ਼ ਕਰ ਰਹੇ ਹਾਂ ਜੀ, ਜਿਹਦੇ ਤਹਿਤ ਜ਼ਿਲ੍ਹਾ ਕਮੇਟੀ ਦੀ ਅੱਜ ਮੀਟਿੰਗ ਬੁਲਾਈ ਗਈ ਸੀ। ਜ਼ਿਲ੍ਹਾ ਤਰਨਤਾਰਨ ਦੇ ਜਿਹੜੇ ਕਮੇਟੀ ਦੇ ਆਗੂ ਨੇ, ਉਹ ਸ਼ਾਮਲ ਹੋਏ ਸੀ ਮੀਟਿੰਗ ਦੇ ਵਿੱਚ। ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਵੀ ਵੱਧ ਤੋਂ ਵੱਧ ਜਿਹੜੇ ਕਿਤੇ ਟਰੈਕਟਰ ਇਕੱਠੇ ਕਰਕੇ ਵੱਡਾ ਸੰਘਰਸ਼ ਕਰਾਂਗੇ 26 ਜਨਵਰੀ ਨੂੰ। ਸੋ ਸਾਡੀਆਂ ਜਿਹੜੀਆਂ ਮੰਗਾਂ ਨੇ, ਪੰਜਾਬ ਸਰਕਾਰ ਨੇ ਅੱਜ ਤੱਕ ਆਵਾਜ਼ ਤੱਕ ਨਹੀਂ ਸੁਣੀ। ਜਿਹੜੇ ਸਾਡੇ ਕਿਸਾਨਾਂ ਦੇ ਸਿਲਟ ਦੇ ਪੈਸੇ, ਮਕਾਨਾਂ ਦੇ ਪੈਸੇ ਜਿਹੜੇ ਰੋਕੇ ਨੇ, ਉਹਨਾਂ ਵਾਸਤੇ ਸਾਡਾ ਜਿਹੜਾ ਸੰਘਰਸ਼ ਹੈ। ਔਰ ਅਸੀਂ ਇੱਕ ਡੱਲੇਵਾਲ ਸਾਹਿਬ ਦੀ ਗੱਲ ਰੱਖਣੀ ਚਾਹੁੰਦੇ ਹਾਂ, ਜੋ ਸੈਂਟਰ ਸਰਕਾਰ ਵੱਲੋਂ ਉਹ ਤਰੀਕ ਦਿੱਤੀ ਗਈ ਹੈ 14 ਫਰਵਰੀ ਦੀ, ਬਹੁਤ ਦੂਰ ਆ। ਅਸੀਂ ਬੇਨਤੀ ਕਰਦੇ ਹਾਂ ਸੈਂਟਰ ਸਰਕਾਰ ਨੂੰ ਵੀ ਇਹ ਜਿਹੜੀ ਤਰੀਕ ਹੈ ਇਮੀਡੀਏਟਲੀ ਨੇੜੇ ਕਰਕੇ ਜਿਹੜੀ ਗੱਲਬਾਤ ਕੀਤੀ ਜਾਵੇ, ਤਾਂ ਜੋ ਜਿਹੜਾ ਡੱਲੇਵਾਲ ਜੀ ਛੇਤੀ ਤੰਦਰੁਸਤ ਹੋਣ ਔਰ ਆਪਣਾ ਜਿਹੜਾ ਵਰਤ ਤੋੜ ਸਕਣ।
ਘਰੇ ਬੈਠੇ ਆ।
ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਸਾਰੇ ਪੰਜਾਬ ਦੀ ਜਿੰਨੇ ਵੀ ਜਥੇਬੰਦੀਆਂ, ਉਹਨਾਂ ਨੂੰ ਅਪੀਲ ਕਰਦਾ ਵੀ ਇਕੱਠੇ ਹੋ ਕੇ ਜਿਹੜਾ ਵੱਡਾ ਸੰਘਰਸ਼ ਲੜਿਆ ਜਾਵੇ, ਤਾਂ ਜੋ ਕਿਸਾਨ ਦੀ ਜਿੱਤ ਹੋਵੇ। ਜੇਕਰ ਕਿਸਾਨ ਜਿੱਤਦਾ ਹੈ ਤੇ ਕਿਸਾਨ ਦੀ ਤਾਂ ਹੀ ਗੱਲ ਬਣਦੀ ਹੈ, ਜੇ ਕਿਸਾਨ ਹਾਰਦਾ ਤੇ ਬਹੁਤ ਮਾੜੀ ਗੱਲ ਆ। ਜੋ ਪੰਜਾਬ ਜਿਹੜਾ ਇੱਕ ਅਹਿਮ ਸੂਬਾ, ਖੇਤੀ ਪ੍ਰਧਾਨ ਸੂਬਾ ਹੈ, ਜਿੱਥੇ ਕਿਸਾਨੀ ਦੇ ਜ਼ਰੀਏ ਹੀ ਸਾਰਾ ਕੁਝ ਆਪਣੇ ਭਾਰਤ ਦੇ ਵਿੱਚ ਜੋ ਅਨਾਜ ਪੈਦਾ ਕੀਤਾ ਜਾਂਦਾ ਔਰ ਵੱਧ ਤੋਂ ਵੱਧ ਜਿਹੜੀ ਆ ਅਨਾਜ ਦੇ ਵਿੱਚ ਪਾਇਆ ਜਾਂਦਾ, ਯੋਗਦਾਨ ਪਾਇਆ ਜਾਂਦਾ।
Gyan Singh, I belong to Kot Buddha, Tehsil Patti, District Tarn Taran, please.
ਕਿਹੜੇ ਵਿਸ਼ੇ ਤੇ ਇਕੱਠੇ ਹੋਏ ਇੱਥੇ?
Today we gathered under the presidentship of Sardar Jasbir Singh Ji Ahluwalia, who is the state president of Har Peedit Kisan Jathebandi Punjab. We are here to consider with the farmers and the district committee of Tarn Taran that on the 26th January, a few struggle is to be maintained. We have discussed about that situation. According to situation and the efforts of Sir Jasbir Singh, we will do something definitely for the welfare of the ਹੜ੍ਹ ਪੀੜਤ ਕਿਸਾਨ farmers who are living in the border area, whose land has since been ruined in the river and no benefit up till today is paid by the union government and the state governments. This is the major aspect for today's, please.
ਹਾਂਜੀ, ਆਪਣਾ।
ਦਾਸ ਰਿਸ਼ਪਾਲ ਸਿੰਘ ਧੁੰਦਾ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਪ੍ਰਧਾਨ।
ਕਿਹੜੇ ਵਿਸ਼ੇ ਤੇ ਮੀਟਿੰਗ ਕੀਤੀ ਗਈ ਜੀ?
ਵਿਸ਼ੇ ਤੇ ਜੀ ਜਿਵੇਂ ਆਪਣੇ ਕਿਸਾਨਾਂ ਦੀ ਘੱਟ ਗਿਣਤੀ, ਸੈਂਟਰ ਗੌਰਮੈਂਟ ਵੱਲੋਂ ਹੋ ਰਹੇ ਧੱਕੇ ਦੀ ਅਸੀਂ ਅੱਜ ਇਕੱਠ ਕੀਤਾ, ਜਿਹਦੇ ਵਿੱਚ ਡੱਲੇਵਾਲ ਸਾਹਿਬ ਦੀ ਵੀ ਡਿਸਕਸ਼ਨ ਹੋਈ ਆ ਕਿ ਉਹਨੂੰ ਜਿਹੜੀ ਡਿਲੇ ਪਾਤੀ ਗਈ ਆ, 20-25 ਦਿਨ ਉਹਨਾਂ ਹੋ ਸਕਦਾ ਉਹਨਾਂ ਉਹ ਟਾਈਮ ਕੱਢਣਾ, ਕਿਉਂਕਿ ਉਹਨਾਂ ਦੀ ਸਿਚੁਏਸ਼ਨ ਜਿਹੜੀ ਆ ਬਹੁਤ ਮਾੜੀ ਆ। ਸੈਂਟਰ ਗੌਰਮੈਂਟ ਨੂੰ ਚਾਹੀਦਾ ਕਿ ਜਿਹੜੇ ਸਾਡੇ ਫੈਸਲੇ ਆ, ਇਹ ਸਾਡੇ ਜਲਦੀ ਕੀਤੇ ਜਾਣ, ਸਾਨੂੰ ਇਨਸਾਫ ਮਿਲ ਸਕੇ। ਉਸ ਤੋਂ ਇਲਾਵਾ 26 ਜਨਵਰੀ ਨੂੰ ਸਾਡੇ ਪ੍ਰਧਾਨ ਸਾਹਿਬ ਵੱਲੋਂ ਹੁਕਮ ਹੋਇਆ ਕਿ ਵੱਡਾ ਇਕੱਠ ਕਰਨਾ।
ਜੀਤ ਸਿੰਘ ਜੀ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਜ਼ੋਨ ਪ੍ਰਧਾਨ ਕੋਟ ਬੁੱਢਾ ਜੀ।
ਕਿਹੜੇ ਵਿਸ਼ੇ ਤੇ ਮੀਟਿੰਗ ਕੀਤੀ ਗਈ ਹੈ ਜੀ?
ਵਿਸ਼ੇ ਤੇ ਅੱਜ ਹੀ ਇਹ ਜਿਹੜੇ ਡੱਲੇਵਾਲ ਸਾਹਿਬ ਦੀ ਨਾਜ਼ੁਕ ਹਾਲਤ ਨੂੰ ਲੈ ਕੇ ਇਹ ਸਾਡੇ ਪ੍ਰਧਾਨ ਜਸਵੀਰ ਸਿੰਘ ਆਹਲੂਵਾਲੀਆ ਨੇ ਅਹਿਮ ਮੀਟਿੰਗ ਕੀਤੀ ਸਾਡੇ ਜ਼ਿਲ੍ਹਾ ਤਰਨਤਾਰਨ ਦੀ, ਵੀ ਉਹਨਾਂ ਦੀ ਜਿੰਨਾ ਉਹਨਾਂ ਨੂੰ ਟਾਈਮ ਦੇ ਦਿੱਤਾ ਵੀ ਇੰਨਾ ਚਿਰ ਨੂੰ ਉਹਨਾਂ ਰਿਕਵਰੀ ਹੋਣੀ ਬਹੁਤ ਔਖੀ ਆ। ਤੇ ਸਾਨੂੰ ਸਰਕਾਰ ਜਿਹੜੀ ਸੈਂਟਰ ਗੌਰਮੈਂਟ, ਇਹਨੂੰ ਅਸੀਂ ਬੇਨਤੀ ਕਰਦੇ ਹਾਂ, ਨਿਵੇਦਨ ਕਰਦੇ ਹਾਂ ਵੀ ਇਹ ਮੀਟਿੰਗ ਪਹਿਲਾਂ ਦਿੱਤੀ ਜਾਵੇ। ਨੂੰ ਵੀ ਅਸੀਂ ਜੋ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ ਤੇ ਕਿਸਾਨ ਵੀਰ ਨੂੰ ਬੇਨਤੀ ਆ, ਸਾਰੇ ਕਿਸਾਨ ਵੀਰਾਂ ਨੂੰ ਵੱਧ ਤੋਂ ਵੱਧ।